ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੇ ਇਹ ਹੈ ਹੌਸਪੀਟਲ 'ਚ ਮਿਸ, ਮਿਸ ਹੀ ਕਹਿੰਦੇ ਆ, ਮੈਸ ਮੈਸ
ਹਾਂ, ਇੱਕ ਦਾਲ ਇੱਕ ਸਬਜ਼ੀ ਤੇ ਹਾਂਜੀ ਹਾਂਜੀ, ਮੈਸ।
ਮਿਸ।
ਮਿਸ ਕਹਿੰਦੇ ਮੈਸ।
ਹਾਂਜੀ ਹਾਂਜੀ।
ਇਹ ਮੈਸ ਵਾਲੀ ਮਿਸ ਆ।
ਤੇ ਆਹ ਦੀਦੀ ਉਹਨਾਂ ਦੀ ਮੈਸ ਆ ਤੇ ਹੌਸਪੀਟਲ ਹੈਗਾ ਇਹ ਮਹਾਜਨ।
ਹੁਣ ਅਸੀਂ ਬਣਾਉਂਦੇ ਆ ਚਾਹ। ਮਹਾਜਨ ਹਸਪੀਟਲ ਬਟਾਲਾ।
ਤੇ ਜਿਹੜਾ ਵੀ ਇੱਥੇ ਆਉਂਦਾ, ਜੇ ਰੋਟੀ ਦੀ ਕੋਈ ਦਿੱਕਤ ਆਉਂਦੀ ਆ ਤੇ ਇਹਨਾਂ ਨਾਲ ਸੰਪਰਕ ਕਰੋ, ਇਹ ਰੋਟੀ ਰਾਟੀ ਸਭ ਕੁਝ ਇੱਥੇ ਮਿਲਦਾ, ਹਨਾ ਜੀ?
ਹਾਂਜੀ ਹਾਂਜੀ, ਠੀਕ ਆ।
ਬਾਕੀ ਤੁਸੀਂ ਆਪ ਦੱਸੋ।
50 ਰੁਪਈਏ ਦੇ ਵਿੱਚ ਦਾਲ ਤੇ ਸਬਜ਼ੀ, ਚਾਰ
ਹੂੰ
ਚਾਰ
ਰੋਟੀਆਂ
ਹੂੰ
ਫੁਲਕੇ, ਉਹ ਸਲਾਦ,
ਤੇ ਫੁਲਕੇ ਤੇ ਸਲਾਦ,
ਹੂੰ
ਚਾਵਲ।
ਚੌਲ, ਮਤਲਬ ਵਧੀਆ, ਮਤਲਬ ਤਰੀਕੇ ਨਾਲ ਇੱਕ ਬੰਦਾ ਪੰਜਾਵਾਂ ਦੇ ਵਿੱਚ ਰੱਜ ਜੇ ਤੇ ਹੋਰ ਕੀ ਚਾਹੀਦਾ, ਹਨਾ?
ਹੂੰ ਹੂੰ 50 ਰੁਪਏ ਦੇ ਵਿੱਚ ਇੱਕ ਬੰਦਾ ਫੁੱਲ ਹੋ ਸਕਦਾ ਪੂਰਾ।
ਹਾਂ, ਮਤਲਬ ਏਦਾਂ ਫਿਕਰ ਨਹੀਂ ਰੱਖਣੀ ਕੋਈ ਮਗਰੋਂ।
ਤੇ ਹਾਂ, ਬਾਕੀ ਸਫਾਈ ਵੀ ਪੂਰੀ ਆ।
ਹਾਂ,
ਹਾਂ, ਸਫਾਈ ਤੇ ਐ ਰੱਖੀ ਦੀ ਆ।
ਵੇਖੋ,
ਘਰ ਵਾਂਗੂ ਹੀ ਆ।
ਘਰ ਵਾਂਗੂ, ਮਤਲਬ ਰੋਟੀ ਘਰ ਵਾਲੀ ਮਿਲੂਗੀ, ਹੋਟਲ ਵਾਲੀ ਰੋਟੀ ਨਹੀਂ ਮਿਲੂਗੀ, ਰੋਟੀ ਘਰ ਵਾਲੀ।
ਹਾਂ, ਮਤਲਬ ਇਹ ਜਿੰਨੇ ਆਉਂਦੇ ਸਾਰਿਆਂ ਦੀ ਮੰਮੀ ਆ ਇਹ ਰੋਟੀ ਪਾਣੀ ਬਣਾਉਣ ਵਾਸਤੇ।
ਹਾਂ, ਸਹੀ ਗੱਲ ਆ।
ਭਾਬੀ ਕਹਿੰਦੇ ਸਾਰੇ।
ਆਹੋ, ਭਾਬੀ ਮਾਂ ਬਰਾਬਰ ਹੁੰਦੀ ਆ।
ਆਹ ਆਹੋ।
ਹੂੰ, ਜਿੱਦਾਂ ਸਾਡੀ ਭਾਬੀ।
ਹਾਂ, ਆਹੋ, ਭਾਬੀਆਂ ਚੌਂਕੇ 'ਚ ਬੜੀਆਂ ਰਹਿੰਦੀਆਂ।
ਆਹੋ, ਤੇ ਜਰੂਰ ਸਪੋਰਟ ਕਰਿਓ ਜਿਹੜਾ ਵੀ ਇੱਥੇ ਆਉਂਦਾ ਵਾ, ਵੀ ਕੋਈ ਡਿਲੀਵਰੀ ਕੇਸ ਜਿੱਦਾਂ ਵੀ, ਹਨਾ।
ਹਾਂ, ਵੈਸੇ
ਹਾਂਜੀ ਹਾਂਜੀ।
ਤੇ ਤੁਸੀਂ ਆਪਾਂ ਰੋਟੀ ਦੀ ਕਿਸੇ ਨੂੰ ਦਿੱਕਤ ਆਉਂਦੀ ਆ ਤੇ ਤੁਸੀਂ ਉੱਪਰ ਆ ਕੇ ਬੱਚਿਆਂ ਵਾਲੇ ਵਾਰਡ 'ਚ, ਇਹ ਲਾਸਟ ਕਾਰਨਰ ਤੇ ਆ,
ਵੀ ਮਤਲਬ ਨਾਲੇ ਵਿਹਲੇ ਬੈਠੋ, ਕਿੰਨੀ ਸਪੇਸ ਆ।
ਨਾਲੇ ਬੈਠੋ ਜਿੰਨੀ ਮਰਜ਼ੀ ਸਪੇਸ ਬਹੁਤ ਆ, ਪੱਖੇ ਲੱਗੇ ਆ, ਕੁਰਸੀਆਂ ਲੱਗੀਆਂ, ਟੇਬਲ ਲੱਗੇ, ਇੱਥੇ ਬੈਠ ਕੇ ਖਾਣਾ ਖਾਓ, ਭਾਵੇਂ ਚਾਹ ਪੀਓ, ਭਾਵੇਂ ਜੀਵਨ ਨੂੰ ਮਿਲੋ, ਭਾਵੇਂ ਸ਼ੈਲੀ ਨੂੰ ਮਿਲੋ। ਹੈਂ ਸ਼ੈਲੀ?
ਹਾਂਜੀ।
ਇੱਧਰ ਗੁਰਵਰ ਨੇ ਆਪਣਾ ਰੌਲਾ ਪਾਇਆ। ਤੇ ਸਪੇਸ ਬਹੁਤ ਵਧੀਆ, ਇੱਥੇ ਆ ਕੇ ਤੁਸੀਂ ਖਾਣਾ ਖਾ ਸਕਦੇ ਹੋ, ਬੈਠ ਸਕਦੇ ਹੋ, ਆਰਾਮ ਨਾਲ ਰੈਸਟ ਕਰ ਸਕਦੇ ਹੋ, ਪੱਖੇ ਲੱਗੇ ਆ।
ਅਈ ਮੈਨੂੰ ਨਾ ਲਿਓ ਵਿੱਚ, ਮੈਨੂੰ ਨਾ ਲਿਓ ਵਿੱਚ।
ਹਾਂਜੀ, ਨਹੀਂ ਨਹੀਂ, ਤੁਹਾਡਾ ਨਹੀਂ ਆਉਣਾ। ਤੇ
ਕੀ ਗੱਲ?
ਹੋਰ ਕੁਝ ਦੱਸਣਾ ਚਾਹੋਗੇ?
ਹਾਂ, ਹੋਰ ਕੀ, ਬਹੁਤ ਵਧੀਆ ਵਾ ਸਾਰਾ ਕੁਝ।
ਬਸ ਠੀਕ ਆ ਇੰਨੀ।
ਇੱਕ ਵਾਰੀ ਫੇਰ ਦੱਸ ਦਿੰਨੇ ਆ,
ਤੁਹਾਨੂੰ ਯਾਦ ਕਰਿਆ ਕਰਾਂਗੇ।
ਹਾਂ,
ਇੱਕ ਵਾਰੀ ਫੇਰ ਦੱਸ ਦਿੰਨੇ ਆ, ਮਹਾਜਨ ਹੌਸਪੀਟਲ ਆ ਤੇ ਪਾਰੁਲ ਮਹਾਜਨ ਮੈਡਮ।
ਪਾਰੁਲ ਮਹਾਜਨ,
ਅਸ਼ਵਨੀ ਮਹਾਜਨ
ਹਾਂਜੀ, ਅਸ਼ਵਨੀ
ਅਸ਼ਵਨੀ ਮਹਾਜਨ,
ਅਸ਼ਵਨੀ ਮਹਾਜਨ।
ਮਹਾਜਨ ਜਿਹੜੇ ਮੇਨ ਆ।
ਮਾਨਿਕ ਮਹਾਜਨ।
ਤੇ ਆਪਾਂ ਇੱਥੇ ਜੋ ਵੀ ਆਉਂਦਾ, ਜੇ ਕਿਸੇ ਨੂੰ ਰੋਟੀ ਦੀ ਦਿੱਕਤ ਆਉਂਦੀ ਹੈ ਤੇ ਇੱਥੇ ਆ ਕੇ ਆ ਭਾਬੀ ਜੀ ਉਹਨਾਂ ਨੂੰ ਮਿਲ ਸਕਦਾ।
ਹਾਂਜੀ।
ਕਹਿੰਦੇ ਮੈਨੂੰ ਸਾਰੇ ਭਾਬੀ ਜੀ ਕਹਿੰਦੇ।
ਹਾਂ,
ਠੀਕ ਆ ਜੀ।
ਕਿਉਂਕਿ ਮੇਰੇ ਹਸਬੰਡ ਰਾਤ ਦੀ ਡਿਊਟੀ ਹੁੰਦੀ ਨਾ ਉਹਨਾਂ ਦੀ ਇੱਥੇ।
ਇੱਥੇ ਅੱਛਾ।
ਹਾਂ, ਇਸ ਕਰਕੇ ਮੈਨੂੰ ਭਾਬੀ ਸਾਰੇ ਕਹਿੰਦੇ ਆ।
ਹਮ, ਬਸ ਇੱਕ ਰਿਸ਼ਤਾ
ਸਟਾਫ ਵੀ ਚੰਗਾ ਵਾ ਨਾਲੇ।
ਹਾਂ ਹਾਂ, ਠੀਕ ਆ।
ਬਣਾਉਣਾ ਹੁੰਦਾ ਵਾ, ਬੁਲਾਉਣ ਦਾ ਮੌਕਾ ਹਨਾ, ਤੇ ਜੇ ਨਾ ਹੋਵੇ ਤੇ ਫਿਰ ਬੰਦਾ ਝਿਜਕਦਾ ਵਾ।
ਆਹੋ। ਹਾਂ, ਸਹੀ ਗੱਲ।
ਭੈਣ ਭਰਜਾਈ ਕਹਿ ਕੇ ਹਰ ਇੱਕ ਨੂੰ ਬੁਲਾ ਸਕਦੇ ਆਪਾਂ।
ਹੂੰ।
ਹੂੰ, ਚਲੋ ਠੀਕ ਹੈ ਜੀ।
ਸ਼ੁਕਰੀਆ ਤੁਹਾਡਾ।
ਤੇ ਇੱਧਰ ਵੀਰ ਹੁਣੀ ਆਏ ਅੱਜ ਕਾਕਾ ਵੇਖਣ। ਹਾਂ ਵੀਰ ਜੀ, ਵੇਖ ਲਿਆ?
ਵੇਖ ਲਿਆ ਜੀ, ਬਹੁਤ ਵਧੀਆ।
ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਇੰਨੇ ਕਦਮ ਚੱਲ ਕੇ ਆਏ। ਤੇ ਆਹ ਗੁੜੀਆ ਵਿਚਾਰੀ ਕੰਮ ਤੋਂ ਆਪਣੇ ਡਿਊਟੀ ਤੋਂ ਸਿੱਧੀ ਹੈਗੀ। ਡਿਊਟੀ ਹੈ ਕਿ ਪੜ੍ਹਾਈ ਆ? ਪੜ੍ਹਾਈ ਹੈ ਜੇ, ਪੜ੍ਹਦੀ ਹੈ ਜੇ। ਪੜ੍ਹਦੀ ਵੀ ਬੜਾ ਵਾ ਤੇ ਲੜਦੀ ਵੀ ਬੜਾ। ਹੈਂ? ਕਿਉਂ ਨਹੀਂ ਲੜਦੀ? ਲੜਦੀ ਤੇ ਬਥੇਰਾ ਤੂੰ ਮੇਰੇ ਨਾਲ। ਕਿਉਂ ਵੀਰ, ਲੜਾਕੀ ਕਿ ਨਹੀਂ ਹੈ?
ਹੈਗਾ ਹੀ ਆ ਫਰਕ।
ਹੈਗਾ ਨਾ। ਬਸ ਹੁਣ ਦੱਸ, ਹੁਣ ਦੱਸ। ਇੱਧਰ ਗੁਰਵਰ ਸਿੰਘ ਹੁਣੀ ਆਪਣੇ ਕੰਮ ਤੇ ਲੱਗੇ, ਕਾਰੋਬਾਰ ਤੇ।
ਕੀ?
ਇਹਨੂੰ ਬਸ ਟਰੈਕਟਰ ਗੇਮ ਚਾਹੀਦੀ ਹੈ, ਫਿਰ ਜਿੱਥੇ ਮਰਜ਼ੀ ਖਿਲਾਰ ਲਓ। ਕਿੱਥੇ ਟਰੈਕਟਰ ਗੇਮ ਓਏ ਗੁਰਵਰ? ਗੁਰਵਰ, ਟਰੈਕਟਰ ਗੇਮ ਕਿੱਥੇ ਆ? ਜੀਵਨ ਨੂੰ ਕਹਿ ਲਾ ਕੇ ਦੇ। ਨਹੀਂ ਲਾ ਕੇ ਦਿੰਦਾ। ਹੁਣ ਤੁਹਾਨੂੰ ਮਿਲਾਉਣੇ ਆ ਮਨਜੋਤ ਸਿੰਘ ਨਾਲ। ਸ਼ਾਇਦ ਇੱਥੇ ਕਿਤੇ ਨੁੱਕਰੇ ਵੜਿਆ ਹੋਵੇ ਇੱਥੇ।
ਹੂੰ। ਪੱਖਾ ਵੀ ਨਹੀਂ ਚਲਾਇਆ।
ਕਿੱਥੇ ਆ ਮਨਜੋਤ ਸਿੰਘ? ਇੱਧਰ ਲੇਟੇ ਮਾਂਡਿਆ ਇਕੱਲਾ ਹੀ।
ਤੇ ਪੱਖਾ ਵੀ ਵੇਖੋ,
ਇਹਨੂੰ ਆ ਇਕੱਲੇ ਨੂੰ ਬੈੱਡ ਦਿੱਤਾ ਹੋਵੇ।
ਕਲਰ ਰੂਮ ਦਿੱਤਾ, ਟੀਵੀ ਦਿੱਤਾ।
ਇਹ ਕਮਰਾ ਲਿਆ ਮੈਂ, ਕਮਰਾ ਲਿਆ ਅਗਲੇ ਨੇ।
ਇਹਦੀ ਵੀ ਡਿਲੀਵਰੀ ਹੋਈ, ਪਰ ਰਹਿੰਦਾ ਇਕੱਲਾ ਵਾ ਇਹ।
ਆਹ ਆਹ
ਪੱਖਾ ਪੁੱਖਾ ਵੀ ਨਹੀਂ ਚਲਾਉਂਦਾ, ਏਸੀ ਵੀ ਨਹੀਂ ਚਲਾਉਂਦਾ।
ਖੜਾਕ ਹੁੰਦਾ ਵਾ।
ਕਹਿੰਦਾ ਖੜਾਕ ਹੁੰਦਾ ਤੇ ਫਿਰ ਮੇਰੀਆਂ ਵੀਡੀਓ 'ਚ ਡਿਸਟਰਬ ਹੁੰਦੀ ਹੈ।
ਸੁਣਦੀ ਨੀ ਵੀਡੀਓ।
ਤੇ ਹਨੇਰੇ 'ਚ ਆ ਕੇ ਪਿਆ ਰਹਿੰਦਾ।
ਹੂੰ।
ਨਾਲੇ ਇੱਥੇ ਸ਼ੋਰ ਸ਼ਰਾਬਾ ਹੈ ਨਹੀਂ ਨਾ, ਹਵਾ ਤੇ ਬਾਹਰੋਂ ਹੀ ਬੜੀ ਆਉਣ ਡਈ ਓਏ।
ਤਾਂ ਕਰਕੇ ਨਾਲੇ ਭਰਾ ਮੈਂ।
ਹੋਰ ਜੀਵਨ ਸਿੰਘ,
ਬਸ ਵਧੀਆ।
ਤੁਹਾਨੂੰ ਮਿਲਾਉਂਦੇ ਆ ਬਾਕੀ ਦੇ ਮੈਂਬਰਾਂ ਨਾਲ।
ਹੁਣ ਡਰਾ ਕੇ ਰੱਖ ਦੇ।
ਇੱਧਰ ਸੁਮਨ,
ਆ ਲੈ, ਇੱਥੇ ਪਾ ਦੇਣਾ ਇਹਨਾਂ ਨੂੰ, ਦੀਦੀ ਹੁਣਾਂ ਨੂੰ ਪਲੇਟ ਤੇ ਰੱਖ ਦੇ।
ਇਹ ਹੈ ਸੁਮਨਦੀਪ ਕੌਰ। ਸੁਮਨ, ਕਿੱਦਾਂ ਹਾਲ ਚਾਲ ਦੱਸ ਦੇ?
ਹਾਲ ਠੀਕ ਹੀ ਆ, ਸਾਰਿਆਂ ਨੂੰ ਪਤਾ ਭੈਣ ਭਰਾਵਾਂ ਨੂੰ।
ਵਧੀਆ ਵਾ?
ਹਾਂਜੀ।
ਹੈਂ?
ਠੀਕ ਆ, ਅੱਗੇ ਨਾਲੋਂ ਠੀਕ ਆ।
ਠੀਕ ਆ।
ਹਮ।
ਕੋਈ ਮੁਸ਼ਕਲ
ਮੁਸ਼ਕਲ ਤੇ ਹੈਗੀ ਆ।
ਹੈਗੀ? ਜ਼ਿਆਦਾ ਤਾਂ ਨਹੀਂ?
ਨਹੀਂ, ਠੀਕ ਆ।
ਹੂੰ, ਠੀਕ ਆ। ਇੱਧਰ ਭਾਬੀ ਹੁਣੀ ਆਏ ਆ ਕਾਕਾ ਵੇਖਣ ਭਾਬੀ ਹੁਣੀ।
ਮੈਂ ਵੀ ਚਾਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਤੇ ਵਧਾਈਆਂ
ਵਧਾਈਆਂ ਬਹੁਤੀਆਂ ਬਹੁਤੀਆਂ ਸਾਰਿਆਂ ਨੂੰ,
ਤੇ ਲਾਡੀ ਵੀਰ ਹਨਾ, ਤੇ ਮਨਜੋਤ ਤੇ
ਆਹੋ।
ਸੁਮਨ ਨੂੰ, ਸੋਨੂ ਨੂੰ।
ਮੈਂ।
ਭਾਬੀਆਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ,
ਮੈਂ ਆਪਣੀ ਹਾਂ, ਭੁੱਖ ਲੱਗੀ ਜਾਂਦੇ ਕਾਕੇ ਨੂੰ।
ਜਿਨ੍ਹਾਂ ਨੇ ਇੰਨੀਆਂ ਦੁਆਵਾਂ ਕੀਤੀਆਂ।
ਆ ਛੋਟਾ
ਤੇ ਮੰਨੋ ਨੂੰ।
ਮੰਨੋ ਨੂੰ ਸਾਰਿਆਂ ਨੂੰ ਜ਼ਿਆਦਾ ਆ ਗਿਆ।
ਆਹੋ, ਮੰਨੋ ਨੂੰ ਸਾਰਿਆਂ ਨਾਲੋਂ ਜ਼ਿਆਦਾ ਵਧਾਈਆਂ।
ਮੰਨੋ ਤੇ ਆਹੋ ਹੈ ਤਾਂ ਸਹੀ ਆ, ਪਰ ਸਾਰਿਆਂ ਨੂੰ ਹੀ ਆ।
ਆਹੋ, ਨਹੀਂ ਸਾਰਿਆਂ ਨੂੰ ਜਿਨ੍ਹਾਂ ਨੇ ਦੁਆਵਾਂ ਕੀਤੀਆਂ ਹਨਾ।
ਇੱਥੇ ਫੇਰ ਸਾਰੇ ਆ ਗਏ।
ਤੁਹਾਡੀਆਂ ਦੁਆਵਾਂ ਸਦਕਾ ਅੱਜ ਰੱਬ ਨੇ ਸਾਡੀ ਝੋਲੀ ਬਹੁਤ ਵੱਡੀ ਖੁਸ਼ੀ ਪਾਈ।
ਚਲੋ ਵੀਰ ਜੀ, ਉੱਥੇ ਚੱਲੀਏ ਚਾਹ ਪੀਣ।
10 ਸਾਲ ਵੇਟ ਕਰਾਈ ਇਹਨੇ।
ਬਹੁਤ ਵੱਡੀ, ਜਿਹੜੀ ਕਿ
ਜਿਵੇਂ ਤੂੰ ਚੁੱਕ ਇਹਨੂੰ।
ਜਿਹੜੀ ਖਰੀਦੀ ਨਹੀਂ ਜਾ ਸਕਦੀ ਪੈਸੇ ਨਾਲ, ਇਹ ਉਹ ਖੁਸ਼ੀ ਆ।
ਹਾਂ,
10 ਸਾਲ ਵੇਟ ਕਰਾਈ ਹੈ,
ਪ੍ਰਾਈਜ਼ਲੈਸ।
ਤੇ 10 ਸਾਲ ਜਿਹਨੇ ਸਾਨੂੰ ਤਰਸਾਇਆ ਆਉਣ ਲਈ।
ਵੇਟ ਕਰਾਈ ਸੋਹਣੇ।
ਹਾਂ, ਉਹ ਟੋਪੀ ਲੱਥ ਗਈ ਉਹਦੀ।
ਦੇਖੀ।
ਲਾਈਨ ਲੱਥ ਗਈ।
ਹਾਏ, ਪੱਖਾ ਕਾ
ਇਹਦਾ ਗੁਰਮਰ ਦੇ ਕੰਮ ਵੇਖੋ, ਗੁਰਮਰ ਲੜਨ ਡਿਆ। ਚੱਲ ਉਹ ਉਧਰ ਵੇਖ।
ਉਹ ਲੈ ਆਈ ਆਈ।
ਨਹੀਂ ਨਹੀਂ, ਸਾਡਾ ਕਾਕਾ ਵਾ, ਚਾਚੀ ਚੁੱਚੀ ਦਾ ਨਹੀਂ ਗਾ ਕੋਈ।
ਨਹੀਂ, ਮੈਂ ਲੈ ਚੱਲੀ ਆ।
ਦੌੜ ਜਾਓ ਤੁਸੀਂ, ਜਾਓ ਜਾਓ, ਸਾਰੇ ਗੱਡੀ 'ਚ ਬਹਿ ਕੇ ਜਾਓ, ਜਾਓ ਗੱਡੀ 'ਚ ਬਹਿ ਕੇ ਸਾਰੇ।
ਐਦਾਂ ਕਿੱਦਾਂ ਚੱਲੀਏ? ਕਾਕਾ ਨੇ ਹੁਣ ਸਾਡੇ ਵਾਲੀ ਆਊਗਾ।
ਕਾਕਾ ਨਾ ਗਿਆ, ਕਾਕਾ ਨਾ ਗਿਆ।
ਵੋਟਾਂ ਜ਼ਿਆਦੀਆਂ ਸਾਡੀਆਂ। ਸਾਡੀਆਂ ਵੋਟਾਂ ਜ਼ਿਆਦਾ।
ਜ਼ਿਆਦਾ ਵੋਟਾਂ ਵਾਲਾ ਕਈ ਵਾਰ ਹਾਰ ਜਾਂਦਾ ਜੇ, ਮੌਕੇ ਤੇ ਆਣ ਕੇ ਗਵਾਹ ਮੁੱਕਰ ਜਾਂਦੇ।
ਨਹੀਂ ਨਹੀਂ, ਅਸੀਂ ਪਰਚੀਆਂ ਪਾ ਦਿੰਦੇ ਆ ਨਾ।
ਕਾਕੇ ਤੋਂ ਕਾ
ਨਹੀਂ, ਸਾਡੇ ਵੱਲੋਂ ਕਿਸੇ ਨੇ ਨਹੀਂ ਮੁਕਰਨਾ, ਸਾਡੇ ਵੱਲੋਂ ਸਭ ਬੜੇ ਸਪੋਰਟਿਵ ਆ। ਅਜੇ ਤੇ ਅਸੀਂ ਆਏ ਆ, ਅਜੇ ਸਿੰਦਰ ਬੀਬੀ ਆਈ ਹੁੰਦੀ ਤੇ ਤੁਹਾਡੀ ਗੱਲ ਹੀ ਨਹੀਂ ਕਰਨ ਦੇਣੀ।
ਆਹ
ਫੋਨ ਕਰਦੀ, ਫੋਨ ਕਰਕੇ ਪੁੱਛਣ ਦੀ, ਮਨਪ੍ਰੀਤ ਕੀ ਸਲਾਹ ਹੋਈ ਆ?
ਆ
ਹਾਏ,
ਅਸੀਂ ਤੇ ਬੈਡਾਂ ਦੀ ਸੈਟਿੰਗ ਸ਼ੂਟਿੰਗ ਵੀ ਬਦਲ ਲਈ ਆ।
ਮੈਨੂੰ ਉਮੀਦ ਨਹੀਂ ਵੀ ਤੁਹਾਡੇ ਘਰ ਚ ਉੱਥੇ ਕੋਈ ਉਦੋਂ ਵੀ ਕਹਿੰਦੇ ਚੱਜ ਨਾਲ ਵਧਾਈ ਦੀ ਉਹ ਸਲਾਹਾਂ ਹੁੰਦੀਆਂ ਨਹੀਂ, ਆਹ ਨਹੀਂ ਕਿੱਧਰ ਜਾਣਾ, ਕੀ ਕਰਨਾ, ਕਿੱਧਰ ਨੂੰ।
ਸਾਡੇ ਤੇ ਜਿਹੜੇ ਸਬਸਕ੍ਰਾਈਬਰਾਂ ਦੇ ਫੋਨ ਆਉਂਦੇ, ਉਹ ਵੀ ਮਨਪ੍ਰੀਤ ਆਪਣੇ ਵੱਲ ਲਿਆਈ।
ਸਾਡੀਆਂ ਵੋਟਾਂ ਜ਼ਿਆਦੀਆਂ।
ਨਹੀਂ, ਮੈਂ ਉਹਨਾਂ ਸਬਸਕ੍ਰਾਈਬਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਏਦਾਂ ਨਾ ਕਰਿਓ, ਸਾਡੀ ਅਮਾਨਤ ਵਾ, ਸਾਨੂੰ ਦਿਓ ਹੁਣ।
ਸਵਾ ਮਹੀਨੇ ਤੋਂ ਬਾਅਦ ਤੁਸੀਂ ਲੈ ਜਾਓ ਨਾ।
ਆਹੋ, ਤੇ
ਸਵਾ ਮਹੀਨੇ ਤੋਂ ਬਾਅਦ ਤੁਹਾਨੂੰ ਮਹੀਨੇ ਦੀ ਛੁੱਟੀ ਦਵਾਂਗੇ।
ਮਹੀਨੇ ਦੀ ਛੁੱਟੀ ਦਵਾਂਗੇ ਨਾ, ਫਿਰ ਤੁਸੀਂ ਖੜਾ ਖੜੂ ਚਾਚੀ, ਉਹ ਵਾਲ ਇਦਾਂ ਹੀ ਧੋ ਕੇ ਦੇ।
ਕਾਕੇ ਨੇ ਲੜਾਈ ਪਾਤੀ, ਕਾਕੇ ਨੇ।
ਆਹੋ,
ਆ ਕਾਕਾ ਕਹਿੰਦਾ ਮੈਂ ਜਾਣਾ ਜਾਣਾ ਦੀਦੀ।
ਆਹੋ,
ਪਾਪਾ ਦਾ ਫੋਨ ਆਉਣ ਡਿਆ ਪਿਆ। ਚਲੋ ਬਾਏ।
ਕਾਕਾ
ਹਾਂ, ਚਲ ਠੀਕ ਹੈ, ਬਾਏ।
ਉਹ ਨਹੀਂ ਜਾਣਾ। ਚੱਲ ਚੱਲ।
ਚਲੋ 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 ਚਲੋ।
ਕਾਕੇ ਨੇ ਲੜਾਈਆਂ ਪਾਤੀਆਂ।
ਹਾਂਜੀ ਹਾਂਜੀ ਆ ਗਏ ਆ ਗਏ। ਚੰਗਾ ਚੰਗਾ ਚੰਗਾ।
ਭਾਰਤ ਪਾਕਿਸਤਾਨ ਵਾਲੀ
ਕਾਕੇ ਕਾਕੇ ਦੇ ਦੋ ਦਾਦਕੇ ਬਣੇ, ਉਹ ਵੀ ਕੀ ਕਰੇ ਹੁਣ। ਕਾਕੇ ਦੇ ਇੱਕ ਦਾਦਕਿਆਂ ਤੇ ਅਸੀਂ ਕਰਨਾ, ਇੱਕ ਕਹਿੰਦੇ ਅਸੀਂ ਕਰਨਾ।
ਨਹੀਂ, ਇੱਕ ਹੁਣ ਲੜਾਈ ਬਾਅਦ ਚ ਸਕੂਲ ਪੈਣ ਲੱਗਿਆ।
ਆਹੋ ਆਹੋ, ਸਕੂਲ ਪੈਣ ਲੱਗਿਆ ਵੀ ਹੋ ਜਾਣੀ।
ਬਾਕੀ ਏਦਾਂ ਲੜਾਈ ਏਦਾਂ ਹੋਣੀ ਜਿੱਦਾਂ ਭਾਰਤ ਤੇ ਪਾਕਿਸਤਾਨ ਦੇ,
ਚਲ ਆ ਜਾ।
ਆਹੋ
ਪੰਜਾਬ ਦੀ ਤੇ ਪਾਕਿਸਤਾਨ ਦੀ ਵੰਡ ਹੋਣ।
ਆਹੋ, ਚੰਗਾ ਜੀ, ਬਾਏ Bye.
ਚੰਗਾ, ਬਾਏ। Bye bye.
Hello hello, ਪੱਖਾ ਲਾ ਦੇ ਯਾਰ, ਗਰਮੀ ਬੜੀ।
ਸਾਡੇ ਪ੍ਰਾਹੁਣੇ ਆਉਂਦੇ ਜਾਂਦੇ ਹੋਏ, ਸ਼ੁਕਰ ਆ ਮੈਡਮ ਨਹੀਂ ਆਏ।
ਚੁੱਕ ਪਾਣੀ ਹੈ ਜਰਾ।
ਚੁੱਪ ਕਰਾ ਲਓ ਤਾਂ ਫੇਰ ਪਿਆ ਲੈਣੀ।
ਕਾਕੇ ਕਾਕੇ।
ਉਹ ਬਚ ਵੇ ਬਚ ਨਹੀਂ, ਬਚ ਨਹੀਂ, ਨਹੀਂ ਬਚ ਨਹੀਂ,
ਲਓ।
ਕਾਕਾ ਲੋਈ ਜਾਂਦਾ, ਤੂੰ ਖਾਧੀ ਨਹੀਂ?
ਨਹੀਂ ਬਚ ਨਹੀਂ, ਨਹੀਂ ਬਚ, ਬਚ
ਹੂੰ, ਕਾਕਾ ਲੋਈ ਜਾਂਦਾ।
ਦੁੱਧ ਪੀਣਾ ਇਹਨੇ, ਭੁੱਖ ਲੱਗੀ।
ਬਚ ਨਹੀਂ, ਬਚ ਨਹੀਂ, ਬਚ ਨਹੀਂ, ਬਚ ਨਹੀਂ, ਬਚ ਨਹੀਂ ਡੱਡੀ, ਨਹੀਂ ਡੱਡੀ।
ਹੂੰ। ਕਾਕੇ ਨੇ ਤਾਂ ਲੜਾਈ ਪਾਤੀ ਹੈ ਚਮਨ।
ਹਾਏ ਹਾਏ, ਹਾਏ ਹਾਏ, ਗੋਡੇ ਲਾ ਕੇ ਦਰਦ।
ਮੈਂ ਕਾਕੇ ਨੇ ਤਾਂ ਲੜਾਈ ਪਾਤੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੂੰ।
ਲੜਾਈ ਵਾਲੀ ਕਿਹੜੀ ਗੱਲ ਆ, ਥੋੜਾ ਕਿਤੇ ਲੱਗੇ ਰਵਾਂਗੇ, ਥੋੜਾ ਕਿਤੇ।
ਦੋਵਾਂ ਦਾ ਹੀ ਹੈ।
ਹੈਂ?
ਕੀ?
ਇੱਧਰ ਇੱਧਰ ਤਾਈ ਅੰਮਾ ਨੂੰ ਪਈ ਵੀ ਪਤਾ ਨਹੀਂ ਮੇਰੇ ਕੋਲ ਜਾਣਾ ਕਿ ਕੀ ਕੁਛ।
ਓਏ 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 ਸੋਹਣੀ
ਮੇਰੇ ਕੋਲ ਜਾਣਾ ਇਹਨੇ।
ਚਲੋ ਜਿੱਧਰ ਵੀ ਜਾਵੇ ਤੰਦਰੁਸਤ ਰਵੇ
ਹੈ ਤੇਰੇ ਪਾਪਾ ਪੁੱਤ ਉੱਥੇ।
ਹਾਂ, ਕਾਕਾ ਦਾ ਅੱਜ ਰੋਣ ਹੀ ਬੜਾ ਡਿਆ ਵਾ।
ਤੇ ਜਾ ਸਾਰਿਆਂ ਕੋਲ ਜਾਂਦਾ ਆਉਂਦਾ ਰਹਿਣਾ ਉਹਨੂੰ।
ਪੱਖਾ ਚਲਾ ਦੋ
ਅੱਜ ਰੋਣ ਵੀ ਬੜਾ ਡਿਆ, ਪਤਾ ਨਹੀਂ ਹੈ।
ਪੱਖਾ ਚਲਾ ਦੋ ਇਹਦੇ ਗਰਮੀ ਬੜੀ ਹੈ।
ਪੱਖਾ ਚਲਾ ਦਾਂ, ਖਲੋ ਜਾ।
ਅੱਗੇ ਦਈਏ ਥੋੜੀ ਫੇਰ।
ਆਹ ਦੀਦੀ ਹੁਣੀ ਤੇ ਭਾਜੀ ਹੁਣੀ ਸਾਡੇ ਵੇਂਦੇ, ਕਹਿੰਦੇ ਵਲੌਗ ਵੇਂਦੇ ਆ ਤੇ ਸਟਾਫ ਹੀ ਆ ਵੈਸੇ ਹਸਪੀਟਲ ਦਾ ਹਨਾ, ਇੱਥੇ ਹੀ ਇਹਨਾਂ ਦੀ ਜੌਬ ਆ।
ਵਧੀਆ ਲੱਗਾ। ਹਾਂਜੀ, ਇਹ ਮਹਾਜਨ, ਅਸ਼ਵਨੀ ਮਹਾਜਨ ਸਰ ਦਾ ਸਟਾਫ।
ਹਾਂਜੀ ਹਾਂਜੀ। ਤੇ ਮਹਾਜਨ ਹਸਪੀਟਲ ਇੱਥੇ ਸਟਾਫ ਆ ਤੇ ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਤੇ ਇਹਨਾਂ ਨੇ ਸਾਨੂੰ ਬਹੁਤ ਵਧੀਆ ਗਾਈਡ ਕੀਤਾ ਹਨਾ, ਸਾਰੇ ਸਟਾਫ ਨੇ, ਸਾਰਾ ਸਟਾਫ ਵਧੀਆ ਇੱਥੋਂ ਦਾ।
ਹਾਂ। ਹਮ
ਤੇ ਹਾਂ।
ਮਤਲਬ ਸਾਰੇ ਇਲਾਜ ਮਿਲ ਜਾਂਦੇ ਇੱਥੇ ਹਨਾ, ਹਾਰਟ ਦੇ ਨਾਲ ਰਿਲੇਟਡ ਤੇ ਗਾਇਨੀ ਨਾਲ ਰਿਲੇਟਡ, ਫਿਰ ਜਿਹੜੇ ਆ ਮਾਨਿਕ ਮਹਾਜਨ ਵਾ ਜਿਹੜੇ ਸਰ ਹਨਾ, ਉਹ ਦੂਸਰੇ ਨਿਊਰੋਲੋਜਿਸਟ।
ਹੂੰ
ਹਾਂ, ਸਾਰਾ ਪ੍ਰੋਪਰ ਇਲਾਜ ਵਧੀਆ ਮਿਲ ਜਾਂਦਾ ਵਾ।
ਕਿੱਦਾਂ ਦਾ ਲੱਗਾ ਸਾਡਾ ਹੌਸਪੀਟਲ ਤੁਹਾਨੂੰ?
ਹੂੰ।
ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਲੱਗਾ।
ਬਹੁਤ ਵਧੀਆ ਲੱਗਾ ਜੀ।
Thank you.
ਔਰ ਸਟਾਫ।
ਸਾਡਾ ਜਦੋਂ ਤੋਂ ਗੁਰਵਰ ਹੋਇਆ ਵਾ ਨਾ, ਉਦੋਂ ਤੋਂ ਅਸੀਂ ਪਤਾ ਨਹੀਂ ਕਿੰਨੇ ਕੁ ਜਾਣੇ, ਕਿਉਂਕਿ ਜੇ ਇੱਕ ਨੂੰ ਵਧੀਆ ਆਪਾਂ ਟਰੀਟ ਕਰਾਂਗੇ ਤੇ ਹਨਾ ਕਿਸੇ ਨੇ ਵੀ ਸਾਡੇ ਕੋਲ ਮੰਗਿਆ ਜਿਸ ਸੁਜੈਸ਼ਨ ਤੇ ਅਸੀਂ ਆਪਣਾ ਹਨਾ ਪਰਸਨਲ ਸੁਜੈਸ਼ਨ ਦੇਵਾਂਗੇ ਉਹਨੂੰ ਵੀ ਸਾਨੂੰ ਵਧੀਆ ਲੱਗਾ ਵਾ, ਤੇ ਉਹਦੇ ਤੋਂ ਫਿਰ ਜਿੱਥੇ ਇੱਕ ਜਾਣੇ ਦਾ ਵਿਸ਼ਵਾਸ ਬਣਦੇ ਫਿਰ ਹਨਾ ਲਈ ਆਈਦੇ ਉੱਥੇ ਹੀ।
ਜੀ ਜੀ। ਜੀ ਜੀ। ਅੱਛਾ ਜੀ। ਫਸਟ ਡਿਲੀਵਰੀ ਇੱਥੇ ਹੋਈ?
ਨਹੀਂ ਨਹੀਂ, ਗੁਰਵਰ ਵੀ ਇੱਥੇ ਹੋਇਆ, ਪਰ ਉਹ ਕਰੋਨਾ 'ਚ ਹੋਇਆ ਸੀਗਾ।
ਹਾਂ। ਅੱਛਾ ਅੱਛਾ, ਉਦੋਂ ਦੀ, ਅੱਛਾ, ਕਰੋਨਾ ਚ ਹੋਈ।
ਹਾਂ, 2021 'ਚ ਹੋਇਆ ਸੀਗਾ।
ਠੀਕ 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 ਠੀਕ।
ਉਦੋਂ ਆ ਚੇਅਰਸ ਵਗੈਰਾ ਕੁਛ ਨਹੀਂ ਸੀ ਇੱਥੇ ਲੱਗੀਆਂ। ਹਾਂ, ਹਾਂਜੀ, ਹਾਂ
ਮਤਲਬ ਕਾਫੀ ਡਿਫਰੈਂਸ ਹੋਊਗਾ ਤੁਹਾਨੂੰ।
ਜਿੱਦਾਂ ਨਾ ਹੁਣ ਸਾਨੂੰ ਮਤਲਬ ਬੜੇ ਚਿਰ ਬਾਅਦ ਵੀ ਸੁਣੀ ਰੱਬ ਨੇ, ਤੇ ਸਾਨੂੰ ਹੁਣ ਵਲੋਗ ਪਾਈਏ ਬੜੇ ਲੋਕ ਪੁੱਛਦੇ ਆ ਵੀ ਕਿੱਥੋਂ ਦਵਾਈ ਖਾਧੀ ਤੁਸੀਂ,
ਹਾਂ। ਹਾਂਜੀ, ਪੁੱਛਦੇ ਆ
ਜੀ ਜੀ।
ਤੇ ਅਸੀਂ ਫਿਰ ਉੱਦਾਂ ਸਾਨੂੰ ਫਿਰ ਦੱਸਦਾ ਰਿਪਲਾਈ ਕਰੀਦਾ।
ਕਿੱਥੋਂ ਖਾਈ।
ਓਕੇ।
ਹਾਂਜੀ ਹਾਂਜੀ।
ਹਾਂਜੀ, ਫਿਰ ਆਪਾਂ ਹਾਂ,
ਫਿਰ ਆਪਾਂ ਰਿਪਲਾਈ ਕਰਦੇ ਆ, ਫਿਰ ਦੱਸਦੇ ਹਾਂ ਹਸਪੀਟਲ ਦਾ ਨਾਮ ਵੀ ਇੱਥੋਂ ਖਾਧੀ। ਹਾਂਜੀ
ਕਿਉਂਕਿ ਇਹ ਚੀਜ਼ਾਂ ਦੀ ਬੜਿਆਂ ਜਾਣਿਆਂ ਨੂੰ ਥੋੜ ਵੀ ਆ ਹਨਾ।
ਹਾਂਜੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਬੜੇ ਬੜੇ ਲੋਕੀ ਆ ਜਿਨ੍ਹਾਂ ਨੂੰ 10 ਸਾਲ ਹੋ ਗਏ ਆ, 8 ਸਾਲ ਹੋ ਗਏ ਆ। ਇਹ ਚੀਜ਼ ਨੂੰ ਤੇ 2-3 ਸਾਲ ਵੀ ਹੋ ਜਾਣਾ ਤਾਂ ਵੀ ਲੋਕੀ ਪੁੱਛਣਾ ਸ਼ੁਰੂ ਕਰ ਦਿੰਦੇ।
ਬਿਲਕੁਲ ਬਿਲਕੁਲ।
ਹਮ।
ਚਲੋ,
ਹੂੰ।
ਚਲੋ ਠੀਕ ਹੈ, ਓਕੇ ਭਾਈ।
ਠੀਕ ਹੈ ਭਾਜੀ, ਮਿਹਰਬਾਨੀ ਤੁਹਾਡੀ ਬਹੁਤ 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 ਸ਼ੁਕਰੀਆ।
ਓਕੇ। ਓਕੇ ਜੀ। ਹਾਂਜੀ, ਆਇਓ ਟਾਈਮ ਕੱਢ ਕੇ
ਓਕੇ। ਤੁਸੀਂ ਕਿੱਦਾਂ ਦੱਸ ਰਹੇ ਸੀਗੇ, ਕਿਹੜੀ ਸਾਈਡ ਤੇ ਆ?
ਹਰਚੋਵਾਲ ਲਾਗੇ ਆ ਹਾਂਜੀ।
ਹਰਚੋਵਾਲ ਲੱਗੇ ਮੇਰੇ ਸਿਸਟਰ ਆ ਉਧਰ, ਕੋਈ ਗੇੜਾ ਵੱਜਿਆ ਜ਼ਰੂਰ ਮਿਲਾਂਗੇ ਆਪਾਂ।
ਹਰਚੋਵਾਲ। ਹਾਂ।
ਠੀਕ, ਚਲੋ ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਮੇਰੀ ਭਤੀਜੀ ਤੁਹਾਡੀ ਬੜੀ ਫੈਨ ਆ, ਉਹਨੂੰ ਦੱਸਾਂਗੀ।
ਸਾਨੂੰ ਤੇ ਆਪ।
ਸਾਨੂੰ ਤੁਹਾਡੇ ਤੋਂ ਵੱਧ ਹੋਈ ਯਾਰ ਤੁਹਾਨੂੰ ਮਿਲ ਕੇ।
ਓਕੇ, ਚਲੋ ਬਾਏ ਬਾਏ। ਚਲ ਭਾਜੀ, ਠੀਕ ਆ।
ਠੀਕ ਹੈ ਜੀ,
ਸਾਰੇ ਵੀ ਕਹਿਣ ਡਿਆ
ਬਹੁਤ ਵਧੀਆ ਲੱਗਾ ਮਿਲ ਕੇ ਨਾ, ਕਿੰਨਾ
ਹਾਂ।
ਕਿਹੜੇ ਦੇ ਇਹਨਾਂ ਨੂੰ ਕਹਿਣ ਲਿਆ ਕਰੇ।
ਵਧੀਆ ਸੁਭਾਅ।
ਤੇ ਹੋਰ ਜਿੱਦਾਂ ਸਾਨੂੰ ਕੋਈ ਵੇਖਦਾ, ਸਾਡਾ ਵੀ ਦਿਲ ਕਰਦਾ ਕਿ ਅਸੀਂ ਵੀ ਵੇਖੀਏ ਕਿ ਕਿਹੜਾ ਸਾਨੂੰ ਕੌਣ ਕੌਣ ਵੇਂਦਾ ਵਾ, ਹਨਾ।
ਹੂੰ। ਉੱਦਾਂ ਉੱਦਾਂ ਇਹ ਆ ਵੀ YouTube 'ਤੇ ਆਉਣਾ, ਕਿੰਨੀ ਫੈਮਿਲੀ ਮਿਲੀ, ਕਿੰਨੇ ਰਿਸ਼ਤੇ ਬਣੇ ਹਨਾ।
ਹੂੰ। ਹਾਂ।
ਤੇ ਮੱਝੀ ਵੀ ਉੱਠ ਖਲੋਤੀ।
ਉੱਦਾਂ ਸਾਨੂੰ ਕੌਣ ਜਾਣਦਾ ਏ, ਤੇ ਵੇਲਾ ਕਿੰਨੀ ਪਛਾਣ ਬਣ ਜਾਂਦੀ, ਭੈਣ ਭਰਾ ਕਿੰਨੇ ਮਿਲਦੇ, ਕਿੰਨਾ ਵਧੀਆ ਲੱਗਦਾ।
ਹੋਰ ਕੀ, ਹਾਂ।
ਹੂੰ। ਤੇ ਬਹੁਤ ਬਹੁਤ ਧੰਨਵਾਦ ਇਹਨਾਂ ਵੀਰ ਦਾ ਤੇ ਭੈਣ ਦਾ ਜਿਹੜੇ ਮਿਲਣ ਆਏ, ਇੰਨਾ ਪਿਆਰ ਕਰਦੇ ਹਨਾ।
ਹੋਰ ਦਿਲਾਂ ਨੂੰ ਦਿਲਾਂ ਦੀ ਰਾਹ ਹੁੰਦੀ ਕਹਿੰਦੇ, ਫਿਰ ਮਤਲਬ ਮਨ ਦੇ ਵਿੱਚ ਧਾਰਿਆ ਹੋਵੇ ਨਾ ਅਸੀਂ ਇਹਨੂੰ ਮਿਲਣਾ ਵਾ, ਤੇ ਇੱਕ ਨਾ ਇੱਕ ਦਿਨ ਮਿਲ ਲਈਦਾ ਵਾ, ਹਨਾ।
ਹਾਂ, ਸਹੀ ਗੱਲ।
ਤੇ ਮੱਝੀ ਵੇ ਮੱਝੀ ਰੌਲਾ ਚੁਣ ਡਈ ਵਾ।
ਆਹ ਫੜਾਇਓ ਦੀ ਬੋਟਲ।
ਆ ਮੁੰਡੇ ਦੀ ਭੂਆ ਸਵੇਰੇ ਚਲ ਗਈ ਸੀ ਤੇ ਕਹਿੰਦੀ ਮੇਰਾ ਸਰਦਾ ਨਹੀਂ ਘਰ, ਤੇ ਜਾ ਕੇ ਜੀ ਨਹੀਂ ਲੱਗਾ ਤੇ ਸ਼ਾਮੀ ਫੇਰ ਭੱਜ ਆਈਏ। ਹੁਣ ਰਹੀ ਨਹੀਂ ਉੱਥੇ।
ਮੇਰਾ ਨਹੀਂ ਦਿਲ ਲੱਗਾ, ਮੇਰਾ ਦਿਲ ਲੱਗਾ।
ਹੈਂ? ਲੈਣ ਕੀ ਗਈ ਸੀ?
ਫੇਰ
ਰੋਟੀ ਬਣਾਉਣੀ ਗਈ ਸੀ ਬਸ,
ਰੋਟੀ ਲੈਣ ਗਈ ਹਾਂ, ਕੁੜੀਆਂ ਛੱਡਣ ਗਈ ਹਾਂ।
ਰੋਟੀ ਲੈ ਕੇ ਫੇਰ ਆ ਗਈ।
ਮੈਂ ਸਵੇਰੇ ਸਕੂਲ ਜਾਣਾ ਏ।
ਹੂੰ। ਜੀ ਤੇ ਹੁਣ ਇਹਦੇ ਬਿਨਾਂ ਲੱਗਦਾ ਹੀ ਨਹੀਂ ਜਿੰਨਾ ਚਿਰ ਵੇਖੀਏ ਨਾ।
ਯਾ।
ਹੂੰ। ਤੇ ਕੱਲ ਕਿੱਦਾਂ ਲੱਗੂ?
ਵੀਡੀਓ ਮੰਗਾਇਆ ਕਰਾਂਗੇ ਰੋਜ਼।
ਵੀਡੀਓ ਕਾਲ ਕਰ ਲਿਆ ਕਰੀ ਰੋਜ਼ ਕੇ।
ਰੋਜ਼ ਵੀਡੀਓ ਕਾਲ ਕਰਿਆ ਕਰੋ।
ਹੂੰ। ਰੋਜ਼ ਵੀਡੀਓ ਕਾਲ ਕਰ ਲਈ, ਵੇਖ ਲਿਆ। ਹੂੰ। ਚਲੋ ਕੋਈ ਨਹੀਂ, ਤੁਹਾਡੇ ਕੋਲ ਹੀ ਰਹਿਣਾ ਹੈ ਕਿ ਨਹੀਂ ਸੁਮਨ?
ਹਾਂਜੀ।
ਹੈਂ?
ਬਿਲਕੁਲ, ਉਹਨਾਂ ਦਾ ਇੰਨਾ ਕੁ ਹੀ ਨਾ।
ਹੂੰ।